ਗਣਤੰਤਰ ਦਿਵਸ ਦੇ ਜਸ਼ਨਾਂ ਦੇ ਹਿੱਸੇ ਵਜੋਂ ਦਿੱਲੀ ਦੇ ਲਾਲ ਕਿਲੇ ਤੇ ਚੱਲ ਰਹੇ ਭਾਰਤ ਪਰਵ ਤੇ ਭਾਰੀ ਅਤੇ ਉਤਸ਼ਾਹੀ ਭੀੜ ਦੇਖਣ ਨੂੰ ਮਿਲੀ ਹੈ। ਸੈਰ ਸਪਾਟਾ ਮੰਤਰਾਲੇ ਵੱਲੋਂ ਲਾਲ ਕਿਲੇ ਦੇ ਸਾਹਮਣੇ ਬਗੀਚੇ ਅਤੇ ਗਿਆਨ ਮਾਰਗ ਤੇ 9 ਰੋਜ਼ਾ ਸਾਲਾਨਾ ਸਮਾਗਮ ਕਰਵਾਇਆ ਜਾ ਰਿਹਾ ਹੈ। ਗਣਤੰਤਰ ਦਿਵਸ ਪਰੇਡ ਦੀ ਝਾਂਕੀ, ਖੇਤਰੀ ਸੱਭਿਆਚਾਰਕ ਕੇਂਦਰਾਂ ਦੁਆਰਾ ਗਤੀਸ਼ੀਲ ਸੱਭਿਆਚਾਰਕ ਪ੍ਰਦਰਸ਼ਨ ਅਤੇ ਵੱਖ-ਵੱਖ ਰਾਜਾਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੇ ਸੱਭਿਆਚਾਰਕ ਦਲਾਂ ਦੁਆਰਾ ਆਕਰਸ਼ਕ ਪੇਸ਼ਕਾਰੀਆਂ ਇਸ ਮੈਗਾ ਇਵੈਂਟ ਦੀਆਂ ਮੁੱਖ ਵਿਸ਼ੇਸ਼ਤਾਵਾਂ ਨੇ। ਇਹ ਤਿਉਹਾਰ ਦਿੱਲੀ ਸਥਿਤ ਵੱਖ-ਵੱਖ ਖੇਤਰੀ ਸੱਭਿਆਚਾਰਕ ਸੰਘਾਂ ਦੁਆਰਾ ਸੱਭਿਆਚਾਰਕ ਪ੍ਰਦਰਸ਼ਨਾਂ ਦੇ ਨਾਲ ਸਥਾਨਕ ਪ੍ਰਤਿਭਾ ਨੂੰ ਵੀ ਉਤਸ਼ਾਹਿਤ ਕਰ ਰਿਹਾ ਹੈ। ਲੋਕ ਫੂਡ ਕੋਰਟ ਸਟਾਲਾਂ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਭੋਜਨ ਦਾ ਆਨੰਦ ਲੈ ਰਹੇ ਨੇ, ਜੋ ਕਿ ਵੱਖ-ਵੱਖ ਤਰ੍ਹਾਂ ਦੇ ਰਸੋਈ ਪ੍ਰਬੰਧਾਂ ਦੀ ਪੇਸ਼ਕਸ਼ ਕਰਦੇ ਨੇ। ਦਸਤਕਾਰੀ ਅਤੇ ਹੈਂਡਲੂਮ ਸਟਾਲਾਂ ਵਾਲਾ ਇੱਕ ਆਲ ਇੰਡੀਆ ਕਰਾਫਟਸ ਮਾਰਕੀਟ ਸਮੁੱਚੇ ਪ੍ਰਦਰਸ਼ਨ ਦੀ ਅਮੀਰੀ ਅਤੇ ਜੀਵੰਤਤਾ ਨੂੰ ਵਧਾ ਰਿਹਾ ਹੈ। 26 ਕੇਂਦਰੀ ਮੰਤਰਾਲੇ ਅਤੇ ਵਿਭਾਗ ਦੀ ਸਰਕਾਰ ਦੀਆਂ ਨਾਗਰਿਕ ਕੇਂਦਰੀ ਯੋਜਨਾਵਾਂ ਅਤੇ ਮਿਸ਼ਨ ਜੀਵਨ, ਇੱਕ ਜ਼ਿਲ੍ਹਾ ਇੱਕ ਉਤਪਾਦ, ਵਿਕਸਿਤ ਭਾਰਤ, ਨਾਰੀ ਸ਼ਕਤੀ ਅਤੇ ਏਕ ਭਾਰਤ ਸ਼੍ਰੇਸ਼ਠ ਭਾਰਤ ਵਰਗੀਆਂ ਪਹਿਲਕਦਮੀਆਂ ਵਿੱਚ ਹਿੱਸਾ ਲੈ ਰਹੇ ਨੇ। ਭਾਰਤ ਪਰਵ 23 ਤੋਂ 31 ਜਨਵਰੀ ਤੱਕ ਲੋਕਾਂ ਲਈ ਮੁਫਤ ਦਾਖਲਾ ਦੇ ਨਾਲ ਖੁੱਲ੍ਹਾ ਹੈ। ਦੇਸ਼ ਦੇ ਵਿਭਿੰਨ ਸੈਲਾਨੀ ਆਕਰਸ਼ਣਾਂ ਨੂੰ ਪ੍ਰਦਰਸ਼ਿਤ ਕਰਨ ਲਈ 30 ਤੋਂ ਵੱਧ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਪਵੇਲੀਅਨ ਵੀ ਸਥਾਪਿਤ ਕੀਤੇ ਗਏ ਨੇ।